ਜੀ ਸਾਰਿਆਂ ਨੂੰ, ਸਾਰਿਆਂ ਦਾ ਸਵਾਗਤ ਹੈ ਤੁਹਾਡਾ। ਅੱਜ ਆਪਾਂ ਬਣਾਵਾਂਗੇ ਕਣਕ ਦਾ daliya। Daliya ਆਪਾਂ ਘਰੇ ਤਿਆਰ ਕਰਾਂਗੇ ਕਣਕ ਤੋਂ। ਜਿਹੜਾ ਬਾਜ਼ਾਰੂ ਪੈਕਟਾਂ ਵਾਲਾ ਆਉਂਦਾ ਉਹ ਉਨਾ ਹੈਲਦੀ ਨਹੀਂ ਹੁੰਦਾਗਾ, ਤੇ ਅੱਜ ਆਪਾਂ ਘਰੇ ਬਣਾ ਕੇ ਤਿਆਰ ਕਰਕੇ ਤੁਹਾਨੂੰ ਦਿਖਾਉਂਦੇ ਹਾਂ daliya। ਬਹੁਤ ਆਸਾਨ ਤਰੀਕੇ ਨਾਲ ਆਪਾਂ ਥੋੜ੍ਹੇ ਜਿਹੇ ਟਾਈਮ 'ਚ ਹੀ ਹੈਲਦੀ daliya ਘਰੇ ਤਿਆਰ ਕਰ ਸਕਦੇ ਹਾਂਗੇ, ਤੇ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਇੱਧਰ ਜੀ ਮੈਂ ਇੱਕ ਡੋਂਗਾ ਕਣਕ ਦਾ ਲਿਆ ਗਾ, ਇਹਨੂੰ ਮੈਂ ਧੋ ਕੇ ਚੰਗੀ ਤਰ੍ਹਾਂ ਧੋ ਲਿਆ ਸੀ। ਇਹਨੂੰ ਮੈਂ ਧੋ ਕੇ ਤੇ 3-4 ਧੁੱਪਾਂ ਲਵਾ ਲਈਆਂ, ਵਧੀਆ ਤਰੀਕੇ ਨਾਲ ਇਹਨੂੰ ਸੁਕਾ ਲਿਆ। ਬਿਲਕੁਲ ਸੁੱਕੀ ਕਣਕ ਹੈ ਇਹ ਘਰ ਦੀ ਆਪਣੀ। ਚੰਗੇ ਤਰੀਕੇ ਨਾਲ ਤੁਸੀਂ ਧੋ ਕੇ ਇਹਨੂੰ ਸੁਕਾ ਲੈਣਾ ਗਾ। ਹਾਂਜੀ, ਇੱਧਰ ਇੱਕ ਆਪਾਂ ਕੜਾਹੀ ਲੈ ਲਈ ਆ, ਭਾਰੇ ਜੇ ਥੱਲੇ ਵਾਲੀ ਕੜਾਹੀ ਲਈ ਆ ਇਹ, ਤੇ ਗੈਸ ਨੂੰ ਤੁਸੀਂ ਬਿਲਕੁਲ ਸਿਮ ਰੱਖਣਾ ਗਾ। ਤੇ ਕਣਕ ਨੂੰ ਆਪਾਂ ਇਹਦੇ 'ਚ ਪਾ ਕੇ ਹਲਕਾ ਜਿਹਾ ਇਹਨੂੰ ਕਣਕ ਨੂੰ ਆਪਾਂ ਭੁੰਨਾਂਗੇ। ਇਹਦੇ ਨਾਲ ਜਿਹੜੀ ਕਣਕ ਦੇ ਵਿਚਲੀ ਨਮੀ ਆ ਜਾਂ ਸਿੱਲ ਆ ਗਈ, ਉਹ ਬਿਲਕੁਲ ਖਤਮ ਹੋ ਜੂਗੀ ਤੇ ਆਪਣਾ daliya ਬਹੁਤ ਵਧੀਆ ਬਣ ਕੇ ਤਿਆਰ ਹੋਊਗਾ। ਇਹਨੂੰ ਹਿਲਾਉਂਦੇ ਹੋਏ ਆਪਾਂ ਥੋੜ੍ਹਾ ਜਿਹਾ ਸੇਕ ਲਵਾ ਲਾਂਗੇ। 5 ਮਿੰਟ ਤੱਕ ਇਹਨੂੰ ਆਪਾਂ ਭੁੰਨਣਾਗਾ ਕਣਕ ਨੂੰ। ਕਲਰ ਨਹੀਂ ਇਹਦਾ ਚੇਂਜ ਕਰਨਾਗਾ, ਸਿਰਫ ਇਹਦੀ ਜਿਹੜੀ ਨਮੀ ਆ ਉਹ ਹੀ ਖਤਮ ਕਰਨੀ ਆ ਆਪਾਂ। ਤੁਸੀਂ ਇਸ ਗੱਲ ਦਾ ਖਿਆਲ ਰੱਖਣਾਗਾ ਵੀ ਇਹਨੂੰ ਚੰਗੇ ਤਰੀਕੇ ਨਾਲ ਹਿਲਾਈ ਜਾਣਾ ਥੱਲੋਂ ਤੱਕ, ਤਾਂ ਕਿ ਇੱਕ ਵੀ ਦਾਣਾ ਇਹਦਾ ਜਿਹੜਾ ਥੱਲੇ ਉਹ ਕਾਲਾ ਨਾ ਪਵੇ। ਹਾਂਜੀ, ਕਣਕ ਨੂੰ ਆਪਣੀ ਨੂੰ 5 ਮਿੰਟ ਦਾ ਸੇਕ ਆ ਜਿਹੜਾ ਲੱਗ ਗਿਆ, ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ ਤੇ ਇਹਨੂੰ ਆਪਾਂ 5 ਮਿੰਟ ਤੱਕ ਹਿਲਾਉਂਦੇ ਰਵਾਂਗੇ, ਕਿਉਂਕਿ ਕੜਾਹੀ ਹਜੇ ਵੀ ਬਹੁਤ ਜ਼ਿਆਦਾ ਗਰਮ ਆਗੀ ਤੇ ਥੱਲੇ ਨਾ ਆਪਣੀ ਕਣਕ ਲੱਗ ਜੇ, ਇਸ ਲਈ ਆਪਾਂ ਇਹਨੂੰ 5 ਮਿੰਟਾਂ ਤੱਕ ਹਿਲਾਉਂਦੇ ਰਵਾਂਗੇ ਤੇ ਕਣਕ ਨੂੰ ਆਪਾਂ ਠੰਡਾ ਕਰ ਲਾਂਗੇ। ਹੁਣ ਕਣਕ ਆਪਣੀ ਬਿਲਕੁਲ ਠੰਡੀ ਹੋ ਗਈ ਹੈ ਜੀ। ਹਾਂਜੀ, ਹੁਣ ਆਪਾਂ ਇੱਕ ਮਿਕਸੀ ਦਾ ਜੱਗ ਲਵਾਂਗੇ ਤੇ ਇਹਦੇ 'ਚ ਬਸ ਥੋੜ੍ਹੀ ਥੋੜ੍ਹੀ ਪਾਉਣੀ ਆ ਆਪਾਂ, ਇੰਨੀ ਇੰਨੀ ਪਾਉਂਦੇ ਹੋਏ ਕਣਕ ਆਪਾਂ ਗ੍ਰਾਈਂਡ ਕਰ ਲਾਂਗੇ ਇਹਨੂੰ। ਹਾਂਜੀ, ਆਪਾਂ ਦੇਖੋ ਗ੍ਰਾਈਂਡ ਕਰ ਲਿਆ ਤੇ ਫਿਰ ਆਪਾਂ ਇੱਕ ਛਾਨਣੀ ਲਵਾਂਗੇ। ਹਾਂਜੀ, ਇੱਧਰ ਇੱਕ ਥਾਲ ਲੈ ਲਿਆ ਆਪਾਂ, ਇੱਕ ਛਾਨਣੀ ਲੈ ਲਈ ਤੇ ਇਹਨੂੰ ਆਪਾਂ ਛਾਣ ਲਾਂਗੇ, ਤਾਂ ਕਿ ਜਿਹੜਾ ਵੀ ਬਰੀਕ ਚੂਰਾ ਜਾਂ ਨਿਕਲਿਆਗਾ ਜਾਂ ਕੋਈ ਮਾੜਾ ਮੋਟਾ ਆਟਾ ਬਣਿਆਗਾ ਉਹ ਇਹਦੇ ਚੋਂ ਛਾਨਿਆ ਜਾਊਗਾ ਤੇ ਬਹੁਤ ਸੋਹਣਾ daliya ਆਪਣਾ ਬਣ ਕੇ ਤਿਆਰ ਹੋ ਜਾਣਾਗਾ। ਦੇਖੋ ਤੁਸੀਂ, ਮੋਟਾ ਮੋਟਾ ਬਿਲਕੁਲ ਜਿਸ ਤਰ੍ਹਾਂ ਦਾ ਆਪਾਂ ਬਾਜ਼ਾਰੋਂ ਲਿਆਉਂਦੇ ਹਾਂ ਉਸ ਤਰ੍ਹਾਂ ਦਾ daliya ਬਣ ਕੇ ਇਹ ਆਪਣਾ ਤਿਆਰ ਹੋਇਆਗਾ। ਜਿਹੜੀ ਇਹਦੇ ਵਿੱਚੋਂ ਸੂੜਾ ਸੀਗਾ ਜਿਹੜਾ ਉਹ ਨਿਕਲ ਗਿਆ ਤੇ ਇਹਨੂੰ ਆਪਾਂ ਭਾਂਡੇ 'ਚ ਕੱਢ ਲਾਂਗੇ, ਕਿਸੇ ਕੌਲੇ ਡੋਂਗੇ 'ਚ ਕੱਢ ਲਾਂਗੇ।
ਇਸੇ ਤਰੀਕੇ ਨਾਲ ਆਪਾਂ ਥੋੜੀ ਜਿਹੀ ਕਣਕ ਹੋਰ ਲਵਾਂਗੇ। ਬਿਲਕੁਲ ਥੋੜੀ ਥੋੜੀ ਪਾ ਕੇ ਗ੍ਰਾਈਂਡ ਕਰਿਓ, ਬਹੁਤ ਵਧੀਆ daliya ਤੁਹਾਡਾ ਬਣ ਕੇ ਤਿਆਰ ਹੋਊਗਾ। ਤੇ ਨਾਲੇ ਇਹ ਘਰੇ ਬਣਾਏ ਦਲੀਏ ਦਾ ਜਿਹੜਾ ਟੇਸਟ ਆ ਕਿਤੇ ਜ਼ਿਆਦਾ ਆਉਂਦਾਗਾ ਬਾਜ਼ਾਰ ਤੋਂ ਲਿਆਂਦੇ ਹੋਏ ਦਲੀਏ ਨਾਲੋਂ। ਤੁਸੀਂ ਕਦੇ ਵੀ ਬਣਾ ਕੇ ਦੇਖ ਲਿਓ, ਇੱਕ ਪਾਸੇ ਬਾਜ਼ਾਰ ਵਾਲਾ daliya ਬਣਾ ਕੇ ਦੇਖ ਲਿਓ, ਇੱਕ ਪਾਸੇ ਇਸ ਤਰ੍ਹਾਂ ਘਰੇ ਬਣਾ ਕੇ ਕਣਕ ਦਾ daliya ਤਿਆਰ ਕਰਕੇ ਉਹਦਾ ਬਣਾ ਕੇ ਦੇਖ ਲਿਓ। ਬੱਚੇ ਇਹ ਜ਼ਿਆਦਾ ਖਾਣਗੇ, ਉਹ ਘੱਟ ਖਾਣਗੇ। ਹਾਂਜੀ, ਆਪਾਂ ਇਹਨੂੰ ਸਾਰੇ ਨੂੰ ਚੰਗੇ ਤਰੀਕੇ ਨਾਲ ਬਸ ਛਾਣ ਕੇ ਇਹਦੇ 'ਚ ਸੂੜਾ ਜਿਹੜਾ ਬਣਨਾਗਾ ਉਹ ਕੱਢ ਦਿਆ ਕਰਾਂਗੇ, ਜਾਂ ਬਰੀਕ ਹੁੰਦਾ ਜਿਹੜਾ ਥੱਲੇ ਉਹ ਕੱਢੀ ਜਾਵਾਂਗੇ। ਤੇ ਇਸੇ ਤਰ੍ਹਾਂ ਆਪਾਂ ਇਹਨੂੰ ਸਾਰੇ ਨੂੰ ਗ੍ਰਾਈਂਡ ਕਰਕੇ ਛਾਣ ਲਾਂਗੇ। ਬਹੁਤ ਸੋਹਣਾ daliya ਬਣ ਕੇ ਤਿਆਰ ਹੋਊਗਾ ਆਪਣਾ ਇਹ। ਆ ਦੇਖੋ, ਆ ਇਹਦੀ ਵੇਸਟਿੰਗ ਨਿਕਲ ਆਈ ਆ। ਇਹ ਵੀ ਬਹੁਤ ਹੈਲਦੀ ਚੀਜ਼ ਹੈਗੀ, ਸਿੱਟਣ ਵਾਲੀ ਨਹੀਂ ਚੀਜ਼ ਇਹ। ਇਹਦਾ ਜਾਂ ਆਪਾਂ ਪ੍ਰਸ਼ਾਦ ਬਣਾ ਲਾਂਗੇ, ਮਤਲਬ ਕਿ ਹਲਵਾ ਬਣਾ ਲਾਂਗੇ ਇਹਦਾ, ਉਹ ਬਹੁਤ ਜ਼ਿਆਦਾ ਟੇਸਟੀ ਬਣੂਗਾ ਇਹਦਾ ਹਲਵਾ। ਤੇ ਇਸ ਤਰ੍ਹਾਂ ਇਹਨੂੰ ਆਪਾਂ ਯੂਜ਼ ਕਰ ਲਾਂਗੇ, ਜਾਂ ਇਹਨੂੰ ਆਪਾਂ ਰੋਟੀ ਵਾਲੇ ਆਟੇ ਦੇ ਵਿੱਚ ਮਿਕਸ ਕਰਕੇ ਗੁੰਨ ਲਾਂਗੇ, ਤੇ ਪਰ ਇਹਨੂੰ ਆਪਾਂ ਵੇਸਟ ਨਹੀਂ ਕਰਨਾਗਾ, ਹੈਲਦੀ ਚੀਜ਼ ਹੈ ਇਹ ਵੀ ਇੱਕ। ਹਾਂਜੀ, ਆਪਣਾ daliya ਸਾਰਾ ਜਿੰਨਾ ਆਪਾਂ ਬਣਾਉਣਾ ਸੀ ਤਿਆਰ ਹੋ ਗਿਆ ਬਣ ਕੇ। ਦੇਖੋ ਤੁਸੀਂ, ਬਹੁਤ ਸੋਹਣਾ daliya ਬਣਿਆ, ਜਿਸ ਤਰ੍ਹਾਂ ਦਾ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਆ, ਪਰ ਇਹ ਉਹਦੇ ਨਾਲੋਂ ਹੈਲਦੀ ਜ਼ਿਆਦਾ ਹੈਗਾ daliya ਇਹ। ਕੋਈ ਇਹਦੇ 'ਚ ਮਿਲਾਵਟ ਨਹੀਂ, ਘਰ ਦਾ ਸ਼ੁੱਧ ਬਣਿਆ ਹੋਇਆ daliya ਇਹ। ਤੇ ਹੁਣ ਅਸੀਂ ਇਹਨੂੰ ਕਰਦੇ ਹਾਂ ਬਣਾਉਣ ਦੀ ਤਿਆਰੀ, ਤੇ ਤੁਹਾਨੂੰ ਮਿਲਦੇ ਹਾਂ ਨਵੀਂ ਰੈਸਪੀ ਦੇ ਨਾਲ ਅਗਲੀ ਵੀਡੀਓ 'ਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।